ਕੀ ਆ?
ਇਹਨੂੰ ਵਾਇਰਲ ਨਾ ਕਰਿਓ।
ਦਿਖ ਰਿਹਾ ਵੀ ਆ SHO ਸਾਹਿਬ।
ਭਾਜੀ, ਸਿਗਰਟ ਹੈ।
ਉਹ ਦਿਖ ਰਿਹਾ, ਸਾਹਮਣੇ ਦੀ ਰਿਹਾ, ਸਿਗਰਟ ਭਰੀ ਹੋਈ।
ਇਹ ਕਿਹੜਾ ਜੀ? ਭਾਜੀ, ਕੰਮ ਕਰਦੇ।
ਇਹ ਕੀ ਆ?
ਮੂਹਰੇ ਨਾ ਆਓ।
ਮਾਰ ਸਕਦੇ ਤੂੰ ਸ਼ਰੇਆਮ ਇਹਦੇ। ਇਹ ਅੱਜ ਇੱਥੇ ਮੈਂ ਆਪਣਾ ਮੋਬਾਈਲ ਆਫਿਸ ਲੈ ਕੇ ਸ਼ਿਕਾਇਤਾਂ ਸੁਣਨ ਆਇਆ ਸੀ ਤਾਂ ਉਹਦੇ ਵਿੱਚ ਵੀ ਇਹ ਆਈ ਸੀ ਵੀ ਇਸ ਪਲਾਟ ਦੇ ਵਿੱਚ ਚਿੱਟਾ ਵਿਕਦਾ ਵੀ ਹੈ ਤੇ ਲੋਕ ਪੀਂਦੇ ਵੀ ਹੈ। ਤੇ ਬਾਈ ਚਾਂਸ ਜਦੋਂ ਇੱਧਰ ਇਹਨੂੰ ਪੰਜਾਬ ਦੇ ਵਿੱਚ ਬੁਰੀ ਤਰ੍ਹਾਂ ਜਿਹੜਾ ਫੈਲਾਇਆ ਇਹਨਾਂ ਪਾਰਟੀਆਂ ਨੇ, ਮੈਂ ਕਿਸੇ ਦਾ ਹੁਣ ਕਿਹਦਾ ਨਾਂ ਲਵਾਂ। ਇਹ ਅੱਜ ਇੱਥੇ ਮੈਂ ਆਪਣਾ ਮੋਬਾਈਲ ਆਫਿਸ ਲੈ ਕੇ ਸ਼ਿਕਾਇਤਾਂ ਸੁਣਨ ਆਇਆ ਸੀ ਤਾਂ ਉਹਦੇ ਵਿੱਚ ਵੀ ਇਹ ਆਈ ਸੀ ਵੀ ਇਸ ਪਲਾਟ ਦੇ ਵਿੱਚ ਚਿੱਟਾ ਵਿਕਦਾ ਵੀ ਹੈ ਤੇ ਲੋਕ ਪੀਂਦੇ ਵੀ ਹੈ। ਤੇ ਬਾਈ ਚਾਂਸ ਜਦੋਂ ਇੱਧਰ ਮੌਕਾ ਦੇਖਣ ਆਏ ਤਾਂ ਕੁਝ ਨੌਜਵਾਨ ਨਸ਼ਾ ਕਰ ਰਹੇ ਸੀ, ਸ਼ਾਇਦ ਵੇਚਣ ਵਾਲਾ ਸੀ, ਉਹ ਭੱਜ ਵੀ ਗਿਆ। ਤਾਂ ਇੱਕ ਮੁੰਡੇ ਨੂੰ ਹੁਣ ਫੜਿਆ ਗਿਆ। ਅਗਰ ਜੇ ਤਾਂ ਇਹ ਪੀਣ ਵਾਲਾ ਹੋਇਆ ਤਾਂ ਇਹਨੂੰ ਜ਼ਰੂਰ ਮੌਕਾ ਦਿਆਂਗੇ, ਜੇ ਕੋਈ ਵੇਚਣ ਵਾਲੇ ਨਾਲ ਇਹਦਾ ਸੰਬੰਧ ਹੋਇਆ ਤਾਂ ਉਹਦੇ ਖਿਲਾਫ ਸਖਤ ਕਾਰਵਾਈ ਕਰਾਵਾਂਗੇ। ਪਰ ਪੰਜਾਬ ਦੇ ਨਾਲ ਨਾਲ ਸਮੁੱਚੇ ਪੰਜਾਬ ਦੇ ਵਿੱਚ ਨਹੀਂ, ਇਸ ਹਲਕੇ ਦੇ ਵਿੱਚ ਤਾਂ ਮੈਂ ਚਿੱਟਾ ਵੇਚਣ ਦੀ ਕਿਸੇ ਨੂੰ ਆਗਿਆ ਨਹੀਂ ਦੇਵਾਂਗਾ। ਇਹਦੇ ਲਈ ਜੋ ਵੀ ਕਾਰਵਾਈ ਕਰਨੀ ਪਈ ਕਰਾਂਗੇ। ਹਿਸਾਬ ਨਾਲ ਇਹਦੀ ਚਿੱਟੇ ਦੀ ਰਿਕਵਰੀ ਹੋ ਰਹੀ ਹੈ, ਉਸ ਤੋਂ ਤਾਂ ਲੱਗਦਾ ਵੀ ਕਾਫੀ ਹੱਦ ਤੱਕ ਅਸੀਂ ਕਾਮਯਾਬ ਹੋਏ ਹਾਂ ਤੇ ਸਮਾਂ ਹੋਰ ਲੱਗੂਗਾ। ਕਿ ਮੈਂ ਇਸ ਮਾਧਿਅਮ ਰਾਹੀਂ ਸਮੁੱਚੇ ਪੰਜਾਬੀਆਂ ਨੂੰ ਬੇਨਤੀ ਕਰਨੀ ਚਾਹੁੰਦਾ ਕਿ ਤੁਹਾਨੂੰ ਲੋਕਾਂ ਨੂੰ ਜਾਗਣਾ ਪੈਣਾ। ਜਿਵੇਂ ਅੱਜ ਮੇਰੇ ਮੋਬਾਈਲ ਦਫ਼ਤਰ ਵਿੱਚ ਕਿਸੇ ਨੇ ਹਿੰਮਤ ਕਰਕੇ ਸ਼ਿਕਾਇਤ ਕਰੀ, ਅਸੀਂ ਕਾਰਵਾਈ ਕਰਨ ਆਏ ਤਾਂ ਬੰਦੇ ਮੌਕੇ ਤੇ ਫੜੇ ਗਏ। ਇਸੇ ਤਰ੍ਹਾਂ ਜੇ ਤੁਸੀਂ ਸਾਰੇ ਆਪਣੀ ਜ਼ਮੀਰ ਨੂੰ ਜਗਾ ਕੇ ਇਹ ਸਮਝੋ ਵੀ ਇਹ ਅੱਗ ਕਿਸੇ ਦੇ ਘਰ 'ਚ ਨਹੀਂ, ਸਾਡੇ ਘਰ 'ਚ ਲੱਗੀ ਹੋਈ ਹੈ, ਤਾਂ ਉਹ ਦਿਨ ਦੂਰ ਨਹੀਂ ਜਦੋਂ ਅਸੀਂ ਪੰਜਾਬ ਦੇ ਵਿੱਚੋਂ ਨਸ਼ੇ ਨੂੰ ਖਤਮ ਕਰ ਦਿਆਂਗੇ। SHO Davinder Singh ji ਨੇ, ਉਹਨਾਂ ਨੇ ਮੌਕੇ ਤੇ ਕਾਰਵਾਈ ਕਰਕੇ ਬੰਦਿਆਂ ਨੂੰ ਫੜਿਆ ਵੀ ਹੈ। ਜਿਹੜੇ ਭੱਜ ਗਏ ਮੁੰਡੇ, ਉਹਨਾਂ ਨੂੰ ਵੀ ਸ਼ਾਮ ਤੱਕ ਰਾਉਂਡ ਅਪ ਕਰਾਂਗੇ, ਪਰ ਨਸ਼ਾ ਨਾ ਕਿਸੇ ਨੂੰ ਵੇਚਣ ਦਿਆਂਗੇ ਤੇ ਨਾ ਪੀਣ ਦਿਆਂਗੇ। ਚਿੱਟੇ ਨੂੰ ਪੰਜਾਬ ਦੇ ਵਿੱਚ ਬੁਰੀ ਤਰ੍ਹਾਂ ਜਿਹੜਾ ਫੈਲਾਇਆ ਇਹਨਾਂ ਪਾਰਟੀਆਂ ਨੇ, ਮੈਂ ਕਿਸੇ ਦਾ ਹੁਣ ਕਿਹਦਾ ਨਾਂ ਲਵਾਂ। ਇਹ ਅੱਜ ਇੱਥੇ ਮੈਂ ਆਪਣਾ ਮੋਬਾਈਲ ਆਫਿਸ ਲੈ ਕੇ ਸ਼ਿਕਾਇਤਾਂ ਸੁਣਨ ਆਇਆ ਸੀ ਤਾਂ ਉਹਦੇ ਵਿੱਚ ਵੀ ਇਹ ਆਈ ਸੀ ਵੀ ਇਸ ਪਲਾਟ ਦੇ ਵਿੱਚ ਚਿੱਟਾ ਵਿਕਦਾ ਵੀ ਹੈ ਤੇ ਲੋਕ ਪੀਂਦੇ ਵੀ ਹੈ। ਤੇ ਬਾਈ ਚਾਂਸ ਜਦੋਂ ਇੱਧਰ ਮੌਕਾ ਦੇਖਣ ਆਏ ਤਾਂ ਕੁਝ ਨੌਜਵਾਨ ਨਸ਼ਾ ਕਰ ਰਹੇ ਸੀ, ਸ਼ਾਇਦ ਵੇਚਣ ਵਾਲਾ ਸੀ, ਉਹ ਭੱਜ ਵੀ ਗਿਆ। ਤਾਂ ਇੱਕ ਮੁੰਡੇ ਨੂੰ ਹੁਣ ਫੜਿਆ ਗਿਆ। ਅਗਰ ਜੇ ਤਾਂ ਇਹ ਪੀਣ ਵਾਲਾ ਹੋਇਆ ਤਾਂ ਇਹਨੂੰ ਜ਼ਰੂਰ ਮੌਕਾ ਦਿਆਂਗੇ, ਜੇ ਕੋਈ ਵੇਚਣ ਵਾਲੇ ਨਾਲ ਇਹਦਾ ਸੰਬੰਧ ਹੋਇਆ ਤਾਂ ਉਹਦੇ ਖਿਲਾਫ ਸਖਤ ਕਾਰਵਾਈ ਕਰਾਵਾਂਗੇ। ਪਰ ਪੰਜਾਬ ਦੇ ਨਾਲ ਨਾਲ ਸਮੁੱਚੇ ਪੰਜਾਬ ਦੇ ਵਿੱਚ ਨਹੀਂ, ਇਸ ਹਲਕੇ ਦੇ ਵਿੱਚ ਤਾਂ ਮੈਂ ਚਿੱਟਾ ਵੇਚਣ ਦੀ ਕਿਸੇ ਨੂੰ ਆਗਿਆ ਨਹੀਂ ਦੇਵਾਂਗਾ। ਇਹਦੇ ਲਈ ਜੋ ਵੀ ਕਾਰਵਾਈ ਕਰਨੀ ਪਈ ਕਰਾਂਗੇ। ਹਿਸਾਬ ਨਾਲ ਇਹਦੀ ਚਿੱਟੇ ਦੀ ਰਿਕਵਰੀ ਹੋ ਰਹੀ ਹੈ, ਉਸ ਤੋਂ ਤਾਂ ਲੱਗਦਾ ਵੀ ਕਾਫੀ ਹੱਦ ਤੱਕ ਅਸੀਂ ਕਾਮਯਾਬ ਹੋਏ ਹਾਂ ਤੇ ਸਮਾਂ ਹੋਰ ਲੱਗੂਗਾ। ਕਿ ਮੈਂ ਇਸ ਮਾਧਿਅਮ ਰਾਹੀਂ ਸਮੁੱਚੇ ਪੰਜਾਬੀਆਂ ਨੂੰ ਬੇਨਤੀ ਕਰਨੀ ਚਾਹੁੰਦਾ ਕਿ ਤੁਹਾਨੂੰ ਲੋਕਾਂ ਨੂੰ ਜਾਗਣਾ ਪੈਣਾ। ਜਿਵੇਂ ਅੱਜ ਮੇਰੇ ਮੋਬਾਈਲ ਦਫ਼ਤਰ ਵਿੱਚ ਕਿਸੇ ਨੇ ਹਿੰਮਤ ਕਰਕੇ ਸ਼ਿਕਾਇਤ ਕਰੀ, ਅਸੀਂ ਕਾਰਵਾਈ ਕਰਨ ਆਏ ਤਾਂ ਬੰਦੇ ਮੌਕੇ ਤੇ ਫੜੇ ਗਏ। ਇਸੇ ਤਰ੍ਹਾਂ ਜੇ ਤੁਸੀਂ ਸਾਰੇ ਆਪਣੀ ਜ਼ਮੀਰ ਨੂੰ ਜਗਾ ਕੇ ਇਹ ਸਮਝੋ ਵੀ ਇਹ ਅੱਗ ਕਿਸੇ ਦੇ ਘਰ 'ਚ ਨਹੀਂ, ਸਾਡੇ ਘਰ 'ਚ ਲੱਗੀ ਹੋਈ ਹੈ, ਤਾਂ ਉਹ ਦਿਨ ਦੂਰ ਨਹੀਂ ਜਦੋਂ ਅਸੀਂ ਪੰਜਾਬ ਦੇ ਵਿੱਚੋਂ ਨਸ਼ੇ ਨੂੰ ਖਤਮ ਕਰ ਦਿਆਂਗੇ। SHO Davinder Singh ji ਨੇ, ਉਹਨਾਂ ਨੇ ਮੌਕੇ ਤੇ ਕਾਰਵਾਈ ਕਰਕੇ ਬੰਦਿਆਂ ਨੂੰ ਫੜਿਆ ਵੀ ਹੈ। ਜਿਹੜੇ ਭੱਜ ਗਏ ਮੁੰਡੇ, ਉਹਨਾਂ ਨੂੰ ਵੀ ਸ਼ਾਮ ਤੱਕ ਰਾਉਂਡ ਅਪ ਕਰਾਂਗੇ, ਪਰ ਨਸ਼ਾ ਨਾ ਕਿਸੇ ਨੂੰ ਵੇਚਣ ਦਿਆਂਗੇ ਤੇ ਨਾ ਪੀਣ ਦਿਆਂਗੇ।